ਅੱਜ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਭ ਫਗਵਾੜਾ ਦੇ ਨੇੜਲੇ ਪਿੰਡ ਚਿਹੇੜੂ ਦੀਆਂ ਹਨ, ਜਿੱਥੇ ਪੰਜਾਬ ਸਰਕਾਰ ਵੱਲੋਂ ਬਰਸਾਤ ਵਾਲੇ ਪਾਣੀ ਦੀ ਦੁਬਾਰਾ ਵਰਤੋਂ ਲਈ ਸਾਂਝਾ ਜਲ ਸੈਲਾਬ ਅਤੇ 500 ਫਲਦਾਰ ਬੂਟਿਆਂ ਦੀ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਦਾ ਉਦਘਾਟਨ ਸਾਬਕਾ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਸੁਪੁੱਤਰ ਹਰਨੂਰ ਸਿੰਘ ਹਰਜੀ ਮਾਨ ਅਤੇ ਪਿੰਡ ਦੇ ਸਰਪੰਚ ਸਰਦਾਰ ਸਰਬਨ ਸਿੰਘ ਦਿਓ ਨੇ ਬੂਟੇ ਲਗਾ ਕੇ ਮੁਹਿੰਮ ਦੀ ਆਰੰਭਤਾ ਕੀਤੀ। ਇਸ ਮੌਕੇ ਵਣ ਵਿਭਾਗ ਦੇ ਅਫਸਰ ਸਹਿਬਾਨ, ਪੰਚਾਇਤ ਵਿਭਾਗ ਅਫਸਰ ਸਹਿਬਾਨ, ਬਲਾਕ ਸੰਮਤੀ ਮੈਂਬਰ ਮੈਡਮ ਸੀਮਾ ਰਾਣੀ, ਤਰਸੇਮ ਸੰਧੂ, ਸਰਦਾਰ ਦਲਜੀਤ ਸਿੰਘ, ਪੰਚਾਇਤ ਮੈਂਬਰ ਆਦਿ ਹਾਜ਼ਰ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਪੰਚ ਸਰਦਾਰ ਸਰਵਨ ਸਿੰਘ ਦਿਓ ਨੇ ਪੰਜਾਬ ਸਰਕਾਰ ਦੀ ਇਸ ਕੰਮ ਦੀ ਪ੍ਰਸ਼ੰਸਾ ਕੀਤੀ ਅਤੇ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਜਿਹੜਾ ਸਰੋਵਰ ਤੇ ਸਾਨੂੰ ਬੂਟੇ ਵਣ ਵਿਭਾਗ ਨੇ ਭੇਜੇ ਸੀ, ਸਭ ਤੋਂ ਬਹੁਤ ਜ਼ਿਆਦਾ ਧੰਨਵਾਦ ਇਹਨਾਂ ਦਾ ਵੀ ਕਰਦੇ ਹਾਂ। ਬਾਕੀ ਸਰਦਾਰ ਮਾਨ ਸਾਹਿਬ ਦਾ ਬੇਟਾ ਹਰਜੀ ਮਾਨ ਆਇਆ ਸੀ, ਉਹ ਸ਼ੁਰੂਆਤ ਕਰਕੇ ਗਏ ਆ। ਬਾਕੀ ਅਸੀਂ ਲਾਵਾਂਗੇ ਬੂਟੇ, 500 ਬੂਟਾ ਸਾਡੇ ਕੋਲ ਆਇਆ। ਤੇ ਮੇਰੀ ਕੋਸ਼ਿਸ਼ ਹੈ ਕਿ ਪਿੰਡ ਵਿੱਚ ਵੀ ਮੈਂ ਵਧੀਆ ਜਗ੍ਹਾ ਦੇਖ ਕੇ ਲਵਾਵਾਂਗਾ। ਤੇ ਇੱਥੇ ਉਪਰਾਲਾ ਕਰ ਰਿਹਾ ਕਿ ਤਾਰ ਲਾਈ ਜਾਵੇ, ਕਿਉਂਕਿ ਪਸ਼ੂ ਉੱਥੇ ਖਾ ਜਾਣੇ, ਫਿਰ ਸਾਨੂੰ ਕੋਈ ਲਾਉਣ ਦਾ ਫਾਇਦਾ ਨਹੀਂ ਹੋਣਾ।
ਜਿਹੜੇ ਬੂਟੇ ਲਗਾਉਣ ਦੀ 500 ਗੱਲ ਕਰ ਰਹੇ ਹੋ, ਇੱਕੋ ਕਿਹੜੀ ਕਿਹੜੀ ਜਗ੍ਹਾ ਤੈਅ ਕੀਤੀ ਗਈ ਹੈ ਜੀ?
ਇਹ ਹੁਣ ਪਿੰਡ ਦੇ ਆਲੇ ਦੁਆਲੇ ਕੁਛ ਲਵਾਵਾਂਗੇ, ਕੁਛ ਇੱਥੇ ਲਵਾਵਾਂਗੇ, ਜਗ੍ਹਾ ਸਿਲੈਕਟ ਕਰਨੀ ਹਾਲੇ। ਤੇ ਇੱਥੋਂ ਸ਼ੁਰੂਆਤ ਇੱਥੋਂ ਕੀਤੀ ਹੈ। ਤੇ ਜਿੰਨੇ ਪਿੰਡ ਵੀ ਆ ਫਗਵਾੜੇ 'ਚ ਸਾਰਿਆਂ 'ਚ ਲੱਗ ਰਹੇ ਆ ਇੱਦਾਂ ਦੇ ਜਲ ਤਲਾਅ ਬਣ ਕੇ, ਔਰ ਇਹ ਸਾਡਾ ਪਿੰਡ ਪਹਿਲਾ ਇਹਨੂੰ ਚੁਣਿਆ ਤੇ ਸਭ ਤੋਂ ਪਹਿਲਾਂ ਇੱਥੇ ਲੱਗੇ।
ਕਰੋ ਕੁਛ। ਜੀ। ਸੋ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਅੱਜ ਇੱਥੇ ਪੁੱਜੀਆਂ ਜੀ? ਸੋ ਤੁਸੀਂ ਦੱਸ ਕੇ ਇਸੇ ਪਿੰਡ ਤੋਂ ਸ਼ੁਰੂਆਤ ਹੋਈ ਹੈ ਤੇ ਹੋਰਨਾਂ ਪਿੰਡਾਂ ਲਈ ਕਿਹੋ ਜਿਹੇ ਯਤਨ ਜਾਰੀ ਹੈਗੇ?
ਉਹ ਤਾਂ ਉਹਨਾਂ ਦੇ ਪਿੰਡਾਂ ਦੇ ਪੰਚਾਇਤਾਂ 'ਤੇ ਡਿਪੈਂਡ ਕਰਦਾ, ਜਾਂ ਵਣ ਵਿਭਾਗ 'ਤੇ ਜਾਂ BDO ਸਾਹਿਬ 'ਤੇ। ਅਸੀਂ ਤਾਂ ਆਪਣੇ ਪਿੰਡ ਦੀ ਗੱਲ ਤਾਂ ਕਰ ਸਕਦੇ ਹਾਂ, ਅਸੀਂ ਸ਼ੁਰੂਆਤ ਸਾਡੇ ਪਿੰਡ ਹੋਈ ਹੈ।
ਜੀ ਪਿੰਡ ਸਾਹਿਬ, ਸੋ ਹੋਰ ਇਸ ਉਪਰਾਲੇ ਨੂੰ ਸਰਪੰਚ ਸਾਹਿਬ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਲੇ ਬਸ ਬੂਟੇ ਹੋਰ ਲਵਾਵਾਂਗੇ ਪਿੰਡ ਦੇ ਆਲੇ ਦੁਆਲੇ, ਦੇਖ ਰਹੇ ਹਾਂ ਸਾਨੂੰ। ਬਹੁਤ
ਸੋ ਬੂਟੇ ਲਗਾਉਣਾ ਇੱਕ ਆਸਾਨ ਕੰਮ ਹੈ, ਲੇਕਿਨ ਉਹਨਾਂ ਦੀ ਸਾਂਭ ਸੰਭਾਲ ਕਰਨੀ ਔਰ ਬੜਾ ਮੁਸ਼ਕਲ ਹੋ ਜਾਂਦਾ ਕਈ ਵਾਰੀ ਦੇਖਣ 'ਚ ਆਇਆ ਕਿ
ਨਹੀਂ, ਦੋ ਦੋ ਬੰਦੇ ਪੱਕੇ ਰੱਖ ਰਹੇ ਇੱਥੇ ਮੈਂ,
ਕਿਉਂਕਿ ਬੂਟੇ ਆਪਾਂ ਲਗਾ ਤਾਂ ਦਿੰਦੇ ਹੈਗੇ, ਲੇਕਿਨ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੁੰਦੀ ਬਹੁਤੇ ਪਿੰਡਾਂ 'ਚ ਇਹ ਦੇਖਣ 'ਚ ਆਇਆ।
ਲੇਕਿਨ ਅਸੀਂ ਕਰਾਂਗੇ, ਅਸੀਂ ਲਵਾ ਰਹੇ ਹਾਂ ਤਾਂ ਕਰਾਂਗੇ, ਸਾਂਭ ਸੰਭਾਲ ਕਰਾਂਗੇ।
ਜੀ। ਸੋ ਜੇਕਰ ਪਿੰਡ ਦੇ ਵਿਕਾਸ ਕਾਰਜ ਦੀ ਹੋਰ ਗੱਲ ਕਰੀਏ ਤਾਂ ਹੋਰ ਪਿੰਡ ਦੇ ਵਿੱਚ ਜਿਹੜੇ ਕਿਹੋ ਜਿਹੇ ਕਾਰਜ ਆਰੰਭੇ ਜਾ ਰਹੇ ਆ?
ਪਿੰਡ ਦੇ ਵਿੱਚ ਸੀਵਰੇਜ ਦਾ ਕੰਮ ਲੱਗੇ ਕਰਨ, ਆਂਗਣਵਾੜੀ ਬਣ ਰਹੀ ਆ, ਦੋ ਤਿੰਨ ਕੰਮ ਚੱਲ ਰਹੇ ਆ। ਇੱਕ ਵੇਸਟੇਜ ਦਾ ਉਹ ਬਣਾ ਰਹੇ ਆ, ਉਹ ਤਕਰੀਬਨ ਕੰਪਲੀਟ ਹੀ ਆ। ਸਪੋਰਟਸ ਗਰਾਊਂਡ ਦੇ ਵਿੱਚ ਵੀ ਬੂਟੇ ਲਾ ਰਹੇ ਸਾਈਡ 'ਤੇ, ਉਹਦਾ ਕੰਮ ਵੀ ਤਕਰੀਬਨ ਕੁਛ ਮੌਸਮ ਇੱਦਾਂ ਦਾ ਹੋਣ ਕਰਕੇ ਥੋੜ੍ਹਾ ਡਿਲੇ ਆ। ਕੰਮ ਹੈਗੇ 4-5 ਜਿਹੜੇ ਕਿ ਮੇਰੀ ਕੋਸ਼ਿਸ਼ ਇਹ ਹੈ ਕਿ ਅਗਲੇ 3-4 ਮਹੀਨੇ ਵਿੱਚ ਸਾਰੇ ਕੰਪਲੀਟ ਹੋ ਜਾਣ।
ਕਿਉਂਕਿ ਸਰਪੰਚ ਸਾਹਿਬ, ਸਰਪੰਚੀ ਦੀ ਜਿਹੜੀ ਇਲੈਕਸ਼ਨ ਅਗਲੀ ਕੁਝ ਹੀ ਮਹੀਨਿਆਂ ਬਾਅਦ ਆਉਣ ਵਾਲੀ ਹੈਗੀ ਦੁਬਾਰਾ ਜਿਹੜੀ ਹੈਗੀ ਆ, ਔਰ ਸਮਾਂ ਬਹੁਤ ਘੱਟ ਹੈਗਾ ਵਾ।
ਉਹ ਤਾਂ ਹੈ, ਲੇਕਿਨ ਅਸੀਂ ਕੋਸ਼ਿਸ਼ ਤਾਂ ਪੂਰੀ ਕਰ ਰਹੇ ਹਾਂ। ਜ਼ਿਆਦਾ ਲੇਬਰ ਲਾਏ, ਲੇਬਰ ਮੰਗਾਈ ਹੈ, ਬਾਹਰੋਂ ਮੰਗਾਈ ਹੈ। ਮੈਂ ਇੱਥੇ ਅਸੀਂ ਕਰ ਰਹੇ ਹਾਂ ਪੂਰੀ ਕੋਸ਼ਿਸ਼। ਹੁਣ 100% ਤਾਂ ਨਹੀਂ ਕੰਪਲੀਟ ਹੋਊਗੇ, ਤਕਰੀਬਨ ਕੋਸ਼ਿਸ਼ ਪੂਰੀ ਹੈ।
ਜੀ, ਹੋਰ ਹੈ ਕੁਛ ਰਹਿੰਦਾ?
ਅੱਜ ਗ੍ਰਾਮ ਪੰਚਾਇਤ ਚਹੇੜੂ ਵਿਖੇ ਅਸੀਂ ਸਾਂਝਾ ਜਲ ਤਲਾਬ ਦਾ ਉਦਘਾਟਨ ਮਾਨਯੋਗ ਸ਼੍ਰੀ ਜੋਗਿੰਦਰ ਸਿੰਘ ਜੀ ਮਾਨ, ਕੈਬਨਿਟ ਮੰਤਰੀ ਜੀ ਦੇ ਬੇਟੇ ਸ਼੍ਰੀ ਹਰਜੀ ਮਾਨ ਜੀ ਦੀ ਹਾਜ਼ਰੀ ਦੇ ਵਿੱਚ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਅੱਜ ਜਿਹੜਾ ਸਾਂਝਾ ਜਲ ਤਲਾਬ ਦਾ ਮਹੂਰਤ ਕਰਨ ਜਾ ਰਹੇ ਹਾਂ ਤੇ ਇਸੇ ਤਰ੍ਹਾਂ ਦੇ ਨਾਲ ਅਸੀਂ ਅੱਜ 500 ਜਿਹੜਾ ਪਲਾਂਟੇਸ਼ਨ ਵੀ ਕਰ ਰਹੇ ਹਾਂ। ਤੇ ਅਸੀਂ ਕਿੰਨੇ ਵੀ ਮਤਲਬ ਜਿੰਨੇ ਵੀ ਬਲਾਕ ਦੇ ਵਿੱਚ ਪਿੰਡ ਆ, ਅਸੀਂ ਹੌਲੀ ਹੌਲੀ ਸਾਰੇ ਪਿੰਡਾਂ ਦੇ ਵਿੱਚ ਇਹ ਸਾਂਝਾ ਜਲ ਤਲਾਬ ਦਾ ਜਿਹੜਾ ਹੈਗਾ ਵੀ ਇਹ ਕੰਮ ਆਰੰਭਿਆ ਹੋਇਆ ਆ ਤੇ ਉਹਦੇ ਨਾਲ ਦੀ ਨਾਲ ਵੀ ਅਸੀਂ ਇਹਦੇ ਉਦਘਾਟਨ ਵੀ ਨਾਲ ਦੀ ਨਾਲ ਹੁਣ ਕਰਨੇ ਜਾ ਰਹੇ ਹਾਂ। ਇਸ ਦੇ ਨਾਲ ਹੀ ਅਸੀਂ ਬੂਟੇ ਵੀ ਜਿਹੜੇ ਹੈਗੇ ਆ, 500 ਬੂਟਾ ਜਿਹੜਾ ਅਸੀਂ ਮਤਲਬ ਹਰ ਪਿੰਡ ਦੇ ਵਿੱਚ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਉਹਦੇ ਮੁਤਾਬਕ ਅਸੀਂ ਇਹਦੇ ਉਹਨਾਂ ਦੀ ਪਾਲਣਾ ਕਰਦੇ ਹੋਏ ਅਸੀਂ ਹਰ ਪਿੰਡ ਦੇ ਵਿੱਚ 500 ਪਲਾਂਟੇਸ਼ਨ ਵੀ ਕਰ ਰਹੇ ਹਾਂ।
ਸਰ, 500 ਜਿਹੜੀ ਗੱਲ ਕਰ ਰਹੇ ਹਾਂ, ਕਿੰਨੇ ਕੁ ਪਿੰਡਾਂ 'ਚ ਹੁਣ ਤੱਕ ਜਿਹੜੀ ਤੁਸੀਂ ਪੌਦੇ ਦਾ ਉਪਰਾਲਾ ਹੋ ਚੁੱਕਾ?
ਆ ਜਾ ਇੱਥੇ।
ਸ਼ੁਰੂਆਤ ਕੀਤੀ ਹੈ।
ਇਹ ਜੇ ਸ਼ੁਰੂਆਤ ਹੀ ਹੋਈ ਹੈ, ਕੁਝ ਪਿੰਡਾਂ 'ਚ ਪਹਿਲਾਂ ਹੋ ਚੁੱਕਾ?
ਨਹੀਂ, ਸ਼ੁਰੂਆਤ ਕੀਤੀ ਹੈ।
ਇਹ ਇਸ ਤਰ੍ਹਾਂ 500 ਜਿਹੜਾ ਬੂਟਾ ਅਸੀਂ ਹਰ ਪਿੰਡ ਦੇ ਵਿੱਚ ਹੀ ਜਿਹੜੀ ਹੈਗਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਜਿਹੜਾ 500 ਬੂਟਾ ਇਹ ਲਾ ਰਹੇ ਹਾਂ।
ਸ਼ੁਰੂਆਤ
ਸ਼ੁਰੂਆਤ ਇੱਥੋਂ ਕੀਤੀ।
ਪੰਚ ਸਾਹਿਬ, ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਵਣ ਵਿਭਾਗ ਵੱਲੋਂ ਬੂਟੇ ਭੇਜੇ ਗਏ, 500 ਬੂਟਾ ਪਿੰਡ ਚਹੇੜੂ, ਔਰ ਸਰਦਾਰ ਸਰਵਣ ਸਿੰਘ ਦਿਓ ਸਰਪੰਚ ਸਾਹਿਬ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਔਰ ਇਹ ਬੂਟਿਆਂ ਦਾ ਜਿਹੜਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ ਆ, ਤੁਹਾਡਾ ਇਸ ਬਾਰੇ ਕੀ ਕਹਿਣਾ ਜੀ?
ਹਾਂਜੀ। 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 ਸਭ ਤੋਂ ਪਹਿਲਾਂ ਅਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਦਾਂ ਦੇ ਉਪਰਾਲੇ ਕੀਤੇ ਆ। ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਸ਼ੁਰੂ ਕੀਤਾ ਗਿਆ, ਸਾਡੇ ਨਗਰ ਤੋਂ ਸ਼ੁਰੂ ਕੀਤਾ ਗਿਆ। ਵਣ ਵਿਭਾਗ ਨੇ ਬਹੁਤ ਸਾਡੀ ਮਦਦ ਕੀਤੀ ਹੈ, ਜਿਹੜਾ ਆਪਣਾ ਸਰੋਵਰ ਬਣਾ ਕੇ ਇਹਦਾ ਪਾਣੀ ਦਾ ਵਿਕਾਸ ਕਰ ਰਹੇ ਹਾਂ, ਬੂਟੇ ਲਗਾ ਰਹੇ ਆ। ਬੂਟੇ ਜਿਹੜੇ ਕਿ ਇੱਕ ਆਪਾਂ ਲਈ ਬਹੁਤ ਜ਼ਰੂਰੀ ਆ। ਇਹ ਬੂਟੇ ਫਲ ਦੇਣਗੇ, ਫੁੱਲ ਦੇਣਗੇ, ਸਾਨੂੰ ਸਾਹ ਦੇਣਗੇ, ਆਕਸੀਜਨ ਦੇਣਗੇ। ਬੂਟੇ ਵੀ ਸਾਡੇ ਲਈ ਬਹੁਤ ਜ਼ਰੂਰੀ ਆ। ਸਾਡਾ ਵਣ ਵਿਭਾਗ ਤੋਂ ਜਿਨ੍ਹਾਂ ਨੇ ਵੀ ਸਾਡੇ ਕੋਲ ਇੱਥੇ ਪਹੁੰਚੇ ਵੀ ਆ, ਉਹਨਾਂ ਦਾ ਵੀ ਬਹੁਤ ਬਹੁਤ ਅਸੀਂ ਆਪਣੀ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ। ਮਾਨ ਸਾਹਿਬ ਦੇ ਸੁਪੁੱਤਰ ਹਰਜੀ ਮਾਨ ਨੇ ਅੱਜ ਇੱਥੇ ਆਣ ਕੇ ਇਹਦਾ ਉਦਘਾਟਨ ਕੀਤਾ ਸੀ, ਉਹਨਾਂ ਦਾ ਵੀ ਧੰਨਵਾਦ। ਉਹਨਾਂ ਦੇ ਨਾਲ ਆਏ ਪਤਵੰਤੇ ਸੱਜਣਾਂ ਦਾ, ਹੋਰ ਸਾਡੇ ਸਹਿਯੋਗੀ ਪਿੰਡਾਂ ਤੋਂ ਵੀ ਜਿਹੜੇ ਭਾਈ ਸਾਹਿਬ ਸਾਡੇ ਕੋਲ ਪਹੁੰਚੇ, ਉਹਨਾਂ ਦਾ ਵੀ ਸਾਰਿਆਂ ਦਾ ਅਸੀਂ ਆਪਣੇ ਨਗਰ ਪੰਚਾਇਤ ਵੱਲੋਂ ਵੀ ਧੰਨਵਾਦ ਕਰਦੇ ਹਾਂ। ਤਾਂ ਸਾਰਿਆਂ ਨੂੰ ਅਪੀਲ ਬੇਨਤੀ ਵੀ ਕਰਦੇ ਹਾਂ ਕਿ ਸਾਰੇ ਨਗਰਾਂ ਵਿੱਚ ਤਾਂ ਬੂਟੇ ਲਾਓ, ਬੂਟੇ ਆਪਾਂ ਲਈ ਬਹੁਤ ਜ਼ਰੂਰੀ ਆ।
ਧੰਨਵਾਦ।
ਅੱਜ ਪਿੰਡ ਚਹੇੜੂ ਵਿਖੇ ਸਾਂਝਾ ਜਲ ਸੈਲਾਬ ਜੋ ਪ੍ਰੋਜੈਕਟ ਹੈ, ਉਸ ਦੇ ਵਿਖੇ ਜੋ ਅੱਜ ਪਾਣੀ ਦੇ ਉਸਾਰੀ, ਜੋ ਵਾਟਰ ਸੇਵਿੰਗ ਜੋ ਇੱਕ ਪ੍ਰੋਜੈਕਟ ਕੀਤਾ ਜਾਂਦਾ, ਜਿਹਨੂੰ ਬਾਅਦ ਦੇ ਵਿੱਚ ਉਹਨੂੰ ਪਾਣੀ ਬਚਾ ਕੇ ਉਸ ਨੂੰ ਇਰੀਗੇਸ਼ਨ ਦੇ ਯੂਜ਼ ਵੀ ਕਰ ਸਕਦੇ ਹਾਂ ਤੇ ਮੱਛੀ ਪਾਲਣ ਦੇ ਯੂਜ਼ ਕਰਦੇ। ਇਹ ਜੋ ਪ੍ਰੋਜੈਕਟ ਹੈ ਸੈਂਟਰ ਵੱਲੋਂ ਹੈ, ਇਹ ਤੋਂ ਉਹਦੇ ਆਲੇ ਦੁਆਲੇ ਜਿਹੜੇ ਬਾਉਂਡਰੀ ਦੇ ਵਿੱਚ ਅੱਜ ਇੱਕ ਬਹੁਤ ਹੀ ਨੇਕ ਉਪਰਾਲਾ ਜੋ 500 ਬੂਟੇ ਲਾਉਣ ਦਾ, ਤੇ ਅੱਜ ਮੈਨੂੰ ਮੌਕਾ ਮਿਲਿਆ ਇੱਥੇ ਕੰਮ ਸ਼ੁਰੂ ਕਰਵਾਉਣ ਦਾ। ਮੈਂ ਮੇਰੇ ਨਾਲ ਤੇ ਉਚੇਚੇ ਤੌਰ ਤੇ ਆਏ ਹੋਏ ਸਾਡੇ BDO ਸਾਹਿਬ ਰਾਮਪਾਲ ਰਾਣਾ ਜੀ, ਸਾਡੇ ਬਹੁਤ ਹੀ ਮਾਣਯੋਗ ਸਰਪੰਚ ਸਾਹਿਬ ਸਰਵਣ ਅੰਕਲ ਤੇ ਸਾਡੀ ਵੱਡੀ ਭੈਣ ਸੰਮਤੀ ਮੈਂਬਰ ਸੀਮਾ ਰਾਣੀ ਜੀ ਤੇ ਹੋਰ ਪਿੰਡ ਦੇ ਪਤਵੰਤੇ ਜਿੰਨੇ ਵੀ ਮੋਹਤਬਰ ਸੱਜਣ ਆਏ ਨੇ, ਤੇ ਨਾਲ ਦੇ ਨਾਲ ਹੀ ਸਾਡੇ ਜਿਹੜੇ ਇੱਧਰਲੇ ਏਰੀਏ ਦੇ ਸੈਕਟਰੀ ਸਾਹਿਬ ਨੇ ਸਤੀਸ਼ ਜੀ, ਸਾਡੇ JE ਸਾਹਿਬ ਅਮਨ ਜੀ ਤੇ ਹੋਰ ਸਾਡੇ ਰੇਂਜ ਆਫੀਸਰ। ਮੈਂ ਨਾਲ ਦੇ ਨਾਲ ਧੰਨਵਾਦ ਕਰਨਾ ਚਾਹੁੰਦਾ ਸਾਡੇ ਫੋਰੈਸਟ ਡਿਪਾਰਟਮੈਂਟ ਦਾ। ਮੈਨੂੰ ਦੱਸਿਆ ਉਹਨਾਂ ਨੇ ਕਿ ਸਾਰੇ ਬੂਟੇ ਜੋ ਨੇ ਕਿ ਉਹਨਾਂ ਵੱਲੋਂ ਆਏ ਨੇ ਅੱਜ ਦੇ ਦਿਨ ਤੇ। ਤੇ ਇਹ ਜੋ ਬੂਟਾ ਆ, ਇਹ ਅੱਜ ਇੱਕ ਬੂਟਾ ਲਾਇਆ, ਕੱਲ੍ਹ ਨੂੰ ਇਸਨੇ ਰੁੱਖ ਵੀ ਬਣਨਾ ਹੈ। ਜਿਹੜੀਆਂ ਸਾਡੀਆਂ ਕੁਦਰਤੀ ਆਫਤਾਂ ਵੀ ਜੋ ਬਹੁਤ ਪਿਛਲੇ ਸਮਿਆਂ ਤੋਂ ਆ ਰਹੀਆਂ ਨੇ, ਇਹਦੇ ਵਿੱਚ ਬਹੁਤ ਵੱਡਾ ਹੱਥ ਇੱਕ ਜਿਹੜਾ ਕਿ ਇੱਕ ਬੈਲੈਂਸ ਦਾ ਖਰਾਬ ਹੋਣ ਦਾ ਕਰਕੇ ਵੀ ਬਹੁਤ ਜ਼ਿਆਦਾ ਆ ਰਿਹਾ। ਜਿਹੜੇ ਰੁੱਖ ਅਸੀਂ ਵੱਢੀ ਜਾ ਰਹੇ ਹਾਂ, ਉਹਨਾਂ ਦੇ ਸਬਸਟੀਟਿਊਟ ਅਸੀਂ ਲਾ ਨਹੀਂ ਰਹੇ, ਪੋਲਿਊਸ਼ਨ ਵੱਧ ਰਹੀ ਆ। ਤੇ ਇਹ ਜਿਹੜੀਆਂ ਨੈਚੁਰਲ ਕੈਟਾਸਟ੍ਰੋਫੀਸ ਆ ਰਹੀਆਂ ਨੇ, ਇਹਦੇ ਵਿੱਚ ਨਾ ਕਿਤੇ ਜਿਹੜਾ ਬੈਲੈਂਸ ਹੈ ਉਹਦੇ ਹਿੱਲਣ ਕਰਕੇ ਬਹੁਤ ਵੱਡਾ ਕਾਰਨ ਰਿਹਾ ਆ। ਜੋ ਅੱਜ ਇਹ ਬੂਟਾ ਲਾਇਆ, ਇਹ ਕੱਲ੍ਹ ਇਹ ਛਾਂ ਵੀ ਦੇਵੇਗਾ, ਸਾਨੂੰ ਸਾਹ ਵੀ ਦੇਵੇਗਾ। ਮੈਂ ਹਾਂਜੀ, ਫਲ ਵੀ ਜ਼ਰੂਰ ਦੇਵੇਗਾ ਜੀ। ਇਹ ਸਾਰਿਆਂ ਨੂੰ, ਇਹ ਸਾਰੇ ਪਿੰਡ ਵਾਲਿਆਂ ਨੂੰ, ਇਕੱਲੇ ਇਕੱਲੇ ਨੂੰ ਨਹੀਂ, ਜਿਹੜੇ ਜਿਹੜੇ ਲਾਗੇ ਲਾਗੇ ਜਿਨ੍ਹਾਂ ਨੇ ਰੁਕਣਾ ਹੈ, ਜਿਨ੍ਹਾਂ ਨੇ ਲੰਘਣਾ ਹੈ, ਉਹਨਾਂ ਸਾਰਿਆਂ ਨੂੰ ਫਲ ਦੇਵੇਗਾ ਇਸ ਚੀਜ਼ ਵਾਸਤੇ। ਤੇ ਮੈਂ ਫਿਰ ਤੋਂ ਸਾਰੇ ਨਗਰ ਵਾਸੀਆਂ ਨੂੰ ਤੇ ਸਾਡੇ ਫੋਰੈਸਟ ਡਿਪਾਰਟਮੈਂਟ ਦਾ, ਸਾਡੇ BDO ਸਾਹਿਬ ਦਾ ਤੇ ਸਾਰੇ ਆਏ ਹੋਏ ਸੱਜਣ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਆਪਾਂ ਅਕਸਰ ਦੇਖਦੇ ਕਿ ਬੂਟੇ ਜਿਹੇ ਪੌਦੇ ਆਪਾਂ ਲਗਾ ਤਾਂ ਦਿੰਦੇ ਸੀ, ਪਰ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੁੰਦੀ ਹੈਗੀ।
ਜੀ ਬਿਲਕੁਲ, ਇਹ ਤਾਂ ਪਿੰਡ ਵਾਲਿਆਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ, ਐਜ਼ ਐਨ ਇੱਕ ਦੇਸ਼ ਦੇ ਸਾਨੂੰ ਇਨਸਾਨੀਅਤ ਦੇ ਨਾਤੇ ਸਾਡੀ ਜ਼ਿੰਮੇਵਾਰੀ ਬਣਦੀ।
ਕੀ ਮੈਸੇਜ?
ਜਦੋਂ ਕੋਈ ਅਸੀਂ ਕੰਮ ਸ਼ੁਰੂ ਕਰਦੇ ਹਾਂ, ਸਾਨੂੰ ਤਾਂ ਹਰ ਬੰਦੇ ਨੂੰ, ਚਾਹੇ ਸਕੂਲਾਂ 'ਚ ਵੀ ਬੂਟੇ ਲਾਉਂਦੇ ਹਾਂ ਅਸੀਂ, ਜਿੱਥੇ ਵੀ ਦੇਖੀਏ ਹਾਰਟੀਕਲਚਰ ਵੱਲੋਂ, ਸਰਕਾਰ ਵੱਲੋਂ ਲੱਖਾਂ ਦੇ ਜਿਹੜੇ ਬੂਟੇ ਦਿੱਤੇ ਜਾਂਦੇ ਆ ਕਿ ਇਹਨੂੰ ਕਰਤਾ ਸਰਕਾਰ ਦੇ ਸਕਦੀ ਹੈ, ਸਰਕਾਰ ਮਦਦ ਕਰ ਸਕਦੀ ਹੈ, ਪਰ ਉਹ ਸਾਨੂੰ ਸਾਡੀ ਇਹ ਜ਼ਿੰਮੇਵਾਰੀ ਜੇ ਹਵਾ ਪਾਣੀ, ਮੈਨੂੰ ਚੇਤੇ ਆ ਕਿ 550 ਸਾਲਾਂ 'ਤੇ ਗੁਰੂ ਨਾਨਕ ਦੇਵ ਸਾਹਿਬ ਦਾ ਜਦੋਂ ਗੁਰਪੁਰਬ ਸੀਗਾ, ਉਹ ਸਰਕਾਰ ਵੱਲੋਂ ਵੀ ਬੂਟੇ ਲਾਏ ਗਏ ਸੀ, ਪਰ ਉਸ ਨੂੰ ਸਾਂਭਣ ਦਾ ਜਿਹੜੀਆਂ ਲਾ ਦੇਣਾ ਇੱਕ ਚੀਜ਼, ਉਦੋਂ ਵੀ ਇਹ ਮੈਂ ਗੱਲ ਕਹੀ ਸੀ ਕਿ ਜੇ ਹਵਾ ਪਾਣੀ ਸਾਨੂੰ ਮੁੱਲ ਦੀ ਲੈਣੀ ਪੈਗੀ ਤੇ ਸਾਡਾ ਜੀਣਾ ਇਸ ਧਰਤੀ ਤੇ ਦੁਬਾਰ ਹੈ, ਦੁਸ਼ਵਾਰ ਹੈ। ਤੇ ਉਹੀ ਉਹੀ ਗੱਲਾਂ ਆ ਰਹੀਆਂ ਨੇ ਜੀ। ਅੱਜ ਜੇ ਕੋਈ ਅਮੀਰ ਆ, ਉਹਦੇ ਘਰ ਏਅਰ ਪਿਊਰੀਫਾਇਰ ਲੱਗਿਆ ਹੋਇਆ ਆ, ਤੇ ਜੇ ਗਰੀਬ ਆ, ਜੇ ਤੁਸੀਂ ਵੱਡੇ ਸ਼ਹਿਰਾਂ ਮੈਟਰੋ ਸਿਟੀ 'ਚ ਜਾਓਗੇ, ਉੱਥੇ ਕੈਂਸਰ ਵਰਗੀਆਂ ਬਿਮਾਰੀਆਂ ਪੋਲਿਊਸ਼ਨ ਕਰਕੇ ਹੋ ਰਹੀਆਂ ਨੇ ਲੋਕਾਂ ਨੂੰ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਵਾਤਾਵਰਨ, ਸਾਨੂੰ ਐਨਵਾਇਰਮੈਂਟ ਨੂੰ ਖੁਦ ਦੀ ਜ਼ਿੰਮੇਵਾਰੀ ਸਮਝ ਕੇ, ਜਿੰਨਾ ਸਾਨੂੰ ਰੋਟੀ ਖਾਣਾ ਜ਼ਰੂਰੀ ਹੈ, ਸਾਹ ਲੈਣਾ ਉਹ ਤੋਂ ਵੀ ਜ਼ਿਆਦਾ ਕਿਤੇ ਜ਼ਰੂਰੀ ਹੈ ਸ਼ਾਇਦ। ਤੇ ਸਾਨੂੰ ਇਹ ਜ਼ਿੰਮੇਵਾਰੀ ਸਮਝ ਕੇ ਇਹਨਾਂ ਚੀਜ਼ਾਂ ਦੀ ਦੇਖ ਰੇਖ, ਬੂਟਿਆਂ ਦੀਆਂ, ਸਾਡੇ ਐਨਵਾਇਰਮੈਂਟ ਦੀਆਂ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਦੀ ਜੇ ਥਾਂ ਵੀ ਉਹਨਾਂ ਦੀ ਬਿਹਤਰੀ ਚਾਹੁੰਦੇ ਤਾਂ ਸਾਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਹੀ ਪੈਣਾ।
ਗੱਲਬਾਤ ਕਰਨ ਲਈ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।